ਅਸੀਂ ਉਸ ਮਾਲਕ, ਉਸ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਇਹ ਉਹਨਾਂ ਦੇ ਨਾਮ ਦੇ ਰੰਗ ਵਿੱਚ ਰੰਗੇ ਗਏ, ਕਿਉਂਕਿ ਅੱਜ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਵੀ ਹੈ ਜੀ। ਹੁਣ ਤੁਸੀਂ ਦੇਖੋ ਵੀ ਜਿਹੜੀ ਗੱਲ ਸਤਿਗੁਰ ਨੇ ਕਹੀ ਹੈ ਨਾ ਕਿ ਫਲਗੁਣ ਆਨੰਦ ਉਪਾਰਜਣਾ ਹਰ ਸੱਜਣ ਪ੍ਰਗਟਿਆ ਹੈ। ਇਹ ਫੱਗਣ ਦਾ ਮਹੀਨਾ ਹੈ ਜੀ, ਇਹ ਆਨੰਦ ਦਾ ਮਹੀਨਾ ਹੈ। ਉਪਾਰਜਨਾ ਹਰ ਸੱਜਣ ਪ੍ਰਗਟੇ ਆਏ। ਉਹ ਸੱਜਣ ਕੌਣ ਨੇ? ਉਹ ਸੱਜਣ ਕੌਣ ਨੇ? ਹੁਣ ਦੇਖੋ, ਇਸ ਮਹੀਨੇ 'ਚ ਭਗਤ ਰਵਿਦਾਸ ਜੀ ਦਾ ਜਿਹੜਾ ਅੱਜ ਅਸੀਂ ਜਨਮ ਦਿਹਾੜਾ ਮਨਾਇਆ, ਕਦੇ ਉਹਨਾਂ ਦਾ ਜੀਵਨ ਪੜ੍ਹ ਕੇ ਦੇਖੋ। ਅਸੀਂ ਰੋਜ਼ ਪੜ੍ਹਦੇ ਹਾਂ ਨਾ ਵੀ ਜਿਨੀ ਨਾਮ ਧਿਆਇਆ ਗਏ ਮਸ਼ੱਕਤ। ਅਸੀਂ ਤਾਂ ਆਪਣੇ ਆਲਸ ਕਰਕੇ ਅਸੀਂ ਰੱਬ ਦਾ ਨਾਮ ਜਪਦੇ ਨਹੀਂ। ਕੋਈ ਕਹਿੰਦਾ ਜੀ ਮੇਰੇ ਕੋਲ ਟਾਈਮ ਨਹੀਂ ਹੈਗਾ, ਕੋਈ ਕਹਿੰਦਾ ਜੀ ਮੈਂ ਜਪਾਂ ਕਿਵੇਂ, ਮੈਨੂੰ ਤਰੀਕਾ ਨਹੀਂ ਪਤਾ। ਤੇ ਮੈਂ ਕਹਿੰਦਾ ਕਦੇ ਭਗਤ ਰਵਿਦਾਸ ਜੀ, ਬਾਬਾ ਕਬੀਰ ਜੀ ਨੂੰ ਦੇਖੋ ਵੀ ਜਿਸ ਧਰਤੀ ਤੋਂ ਉਹਨਾਂ ਨੇ ਜਨਮ ਲਿਆ, ਬਨਾਰਸ ਦੀ ਧਰਤੀ ਹੈ, ਉੱਥੇ ਤਾਂ ਸ਼ੂਦਰ ਪਛੜੀ ਸ਼੍ਰੇਣੀ ਦੇ ਵਿੱਚ ਘਰ 'ਚ ਜਨਮ ਲੈਣਾ ਆਪਣੇ ਆਪ 'ਚ ਸਭ ਤੋਂ ਵੱਡਾ ਦੁੱਖ ਸੀ। ਨਾ ਤੁਸੀਂ ਕਿਸੇ ਧਰਮ ਸਥਾਨ ਤੇ ਜਾ ਸਕਦੇ ਹੋ, ਨਾ ਕੋਈ ਧਰਮ ਗ੍ਰੰਥ ਪੜ੍ਹ ਸਕਦੇ ਹੋ, ਮੰਨਣਾ ਤੇ ਦੂਰ ਦੀ ਖੇਡ ਹੈ ਜੀ। ਕਿਉਂਕਿ ਜਿਹੜਾ ਉਸ ਜਾਤ 'ਚ ਜਨਮ ਲਿਆ ਜਿਹਨੇ, ਉਹਦੇ ਵਾਸਤੇ ਕੋਈ ਧਰਮ ਸਥਾਨ ਬਣਿਆ ਹੀ ਨਹੀਂ। ਸਤਿਗੁਰੂ ਦੀ ਬਾਣੀ ਨੇ ਐਵੇਂ ਨਹੀਂ ਕਿਹਾ, ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ। ਵੱਡਿਆ ਸਿਓ ਕਿਆ। ਇਹ ਗੱਲ ਕਿਉਂ ਕਹਿਣੀ ਪਈ? ਕਿਉਂਕਿ ਜਦੋਂ ਸਤਿਗੁਰ ਪਾਤਸ਼ਾਹ ਨੇ ਦੇਖਿਆ ਵੀ ਇਹ ਅਣ ਮਨੁੱਖੀ ਵਰਤਾਰਾ ਹੈ ਜੀ, ਜਿਹੜੇ ਉਹਨਾਂ ਦੇ ਧਰਮ ਗ੍ਰੰਥ ਨੇ, ਜਿਨ੍ਹਾਂ ਨੂੰ ਉਹ ਧਰਮ ਗ੍ਰੰਥ ਕਹਿੰਦੇ ਨੇ, ਕਦੇ ਵਿਚਾਰ ਕਰਿਓ, ਉਹ ਕਹਿੰਦੇ ਨੇ ਸਾਡੇ ਧਰਮ ਗ੍ਰੰਥ ਨੇ, ਉਹਨਾਂ 'ਚ ਲਿਖਿਆ ਵੀ ਉਹ ਫਲਾਣੇ ਧਾਗੇ ਦਾ ਜਨੇਊ ਫਲਾਣਾ ਬੰਦਾ ਪਾਵੇਗਾ, ਦੂਜਾ ਨਹੀਂ ਪਾ ਸਕਦਾ। ਆਹ ਕਰਮ ਫਲਾਣਾ ਬੰਦਾ ਕਰੇਗਾ, ਦੂਜਾ ਨਹੀਂ ਕਰ ਸਕਦਾ। ਇੱਥੋਂ ਤੱਕ ਢੋਰ ਗਵਾਰ ਸ਼ੂਦਰ ਪਸ਼ੂ ਨਾਰੀ ਜੇ ਪਾਂਚੋ ਤਾੜਨ ਕੇ ਅਧਿਕਾਰੀ। ਹੁਣ ਤੁਸੀਂ ਦੇਖੋ ਵੀ ਇਹ ਉਹਨਾਂ 'ਚ ਪਾਬੰਦੀ ਹੈ ਵੀ ਆਹ ਸ਼੍ਰੇਣੀ ਜਿਹੜੀ ਹੈ, ਇਹਨਾਂ ਵਾਸਤੇ ਕੋਈ ਧਰਮ ਨਹੀਂ, ਕੋਈ ਕਰਮ ਨਹੀਂ। ਨਾ ਉਹ ਜਨੇਊ ਪਾ ਸਕਦੇ ਨੇ, ਨਾ ਉਹ ਪੁਜਾਰੀ ਬਣ ਸਕਦੇ ਨੇ, ਨਾ ਉਹ ਮੰਤਰ ਪੜ੍ਹ ਸਕਦੇ ਨੇ, ਨਾ ਕਿਸੇ ਧਰਮ ਸਥਾਨ ਤੇ ਜਾ ਸਕਦੇ ਨੇ। ਜੇ ਕਿਤੇ ਗਲਤੀ ਨਾਲ ਉਹ ਪੜ੍ਹ ਵੀ ਲੈਣ ਤੇ ਉਹਨਾਂ ਦੀ ਜ਼ੁਬਾਨ ਕੱਟ ਦਿੱਤੀ ਜਾਂਦੀ ਹੈ ਜੀ।
ਉਹਨਾਂ ਨੂੰ ਸਜ਼ਾ ਮਿਲਦੀ ਹੈ ਜੀ। ਇਹ ਉਹਨਾਂ ਦੇ ਧਰਮ ਗ੍ਰੰਥ ਨੇ, ਧਰਮ ਗ੍ਰੰਥ ਜਿਨ੍ਹਾਂ ਨੇ ਧਰਮ ਜਿਉਣਾ ਸਿਖਾਉਣਾ ਸੀ, ਉਹ ਕਹਿਣ ਲੱਗੇ ਤੁਹਾਡੇ ਵਾਸਤੇ ਕੋਈ ਧਰਮ ਨਹੀਂ ਬਣਿਆ। ਤੇ ਬਾਬਾ ਰਵਿਦਾਸ ਜੀ ਦਾ ਜਨਮ ਜਿਹੜਾ ਹੈ ਉਸ ਬਨਾਰਸ ਧਰਤੀ ਤੇ ਹੋਇਆ। ਤੁਸੀਂ ਵਿਚਾਰ ਕਰਿਓ, ਕਦੇ ਪੜ੍ਹਿਓ ਬਾਣੀ, ਇਹ ਨਾਮਦੇਵ ਜੀ ਨੇ, ਬਾਬਾ ਨਾਮਦੇਵ ਜੀ ਨੂੰ ਗੱਲ ਕਹਿਣੀ ਪੈ ਗਈ, ਹੀਨੜੀ ਜਾਤ ਮੇਰੀ ਜਾਦਮ ਰਾਇਆ, ਕਿ ਰੱਬਾ ਮੇਰਾ ਕੀ ਕਸੂਰ ਹੈ, ਮੇਰੀ ਕੀ ਗਲਤੀ ਹੈ, ਜੇ ਮੈਂ ਸੰਸਾਰ ਦੀ ਬਣਾਈ ਨੀਵੀਂ ਜਾਤ 'ਚ ਮੈਂ ਜਨਮ ਲਿਆ ਤਾਂ ਮੇਰਾ ਕਸੂਰ ਕੀ ਹੈ? ਛੀਪੇ ਕੇ ਜਨਮ ਕਾਹੇ ਕੋ ਆਇਆ। ਵੀ ਰੱਬਾ ਮੇਰਾ ਤੇ 'ਚ ਕੋਈ ਕਸੂਰ ਨਹੀਂ ਨਾ, ਮੇਰੀ ਤਾਂ ਇਹ 'ਚ ਕੋਈ ਗਲਤੀ ਨਹੀਂ, ਵੀ ਜਨਮ ਤੂੰ ਦਿੱਤਾ, ਚੋਣ ਤੂੰ ਕੀਤੀ, ਮੈਨੂੰ ਤਾਂ ਇਹ ਵੀ ਨਹੀਂ ਪਤਾ ਮੈਂ ਜਨਮ ਕਿੱਥੇ ਲੈਣਾ। ਹੀਨੜੀ ਜਾਤ ਮੇਰੀ ਜਾਦਮ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਤੇ ਵਿਚਾਰ ਕਰਿਓ ਵੀ ਜਦੋਂ ਇਤਨਾ ਕਠਿਨ ਸਮਾਂ, ਇਤਨਾ ਔਖਾ ਸਮਾਂ ਹੋਵੇ, ਅੱਜ ਸਾਡੇ ਕੋਲ ਸਾਰੀਆਂ ਸਹੂਲਤਾਂ ਨੇ ਜੀ, ਸਾਨੂੰ ਕੋਈ ਨਹੀਂ ਰੋਕਦਾ ਵੀ ਤੂੰ ਪਾਠ ਨਾ ਕਰ, ਸਾਨੂੰ ਕੋਈ ਨਹੀਂ ਕਹਿੰਦਾ ਤੂੰ ਗੁਰਦੁਆਰੇ ਨਾ ਜਾ, ਸਗੋਂ ਆਵਾਜ਼ਾਂ ਮਾਰੀ ਜਾਂਦੀਆਂ ਨੇ ਵੀ ਆਵੋ ਸਿੱਖ ਸਤਿਗੁਰ ਕੇ ਪਿਆਰਿਓ ਗਾਵੋ ਸੱਚੀ, ਅਸੀਂ ਫੇਰ ਨਹੀਂ ਆਉਂਦੇ। ਤੁਸੀਂ ਵਿਚਾਰ ਤਾਂ ਕਰੋ ਵੀ ਸਾਨੂੰ ਤਾਂ ਕਿਸੇ ਨੇ ਨਾ ਰੋਕਿਆ, ਸਾਨੂੰ ਤੇ ਕਿਸੇ ਨੇ ਨਹੀਂ ਕਿਹਾ ਵੀ ਤੂੰ ਇਹ ਗੁਰਦੁਆਰੇ ਨਹੀਂ ਆਉਣਾ, ਤੂੰ ਆ ਨਹੀਂ ਸਕਦਾ। ਸਾਨੂੰ ਤਾਂ ਕਿਸੇ ਨੇ ਰੋਕਿਆ ਨਹੀਂ ਵੀ ਤੂੰ ਨਿਤਨੇਮ ਨਹੀਂ ਕਰਨਾ, ਤੂੰ ਆਹ ਪਾਠ ਨਹੀਂ ਕਰਨਾ, ਤੂੰ ਨਹੀਂ ਕਰ ਸਕਦਾ। ਸਤਿਗੁਰ ਤਾਂ ਆਵਾਜ਼ਾਂ ਮਾਰ ਮਾਰ ਕੇ ਕਹਿ ਰਹੇ ਨੇ। ਮੇਰੇ ਮਾਲਕ ਮੇਰੇ ਸਤਿਗੁਰ ਨੇ ਕਿਹਾ ਗਾਵੋ ਸੱਚੀ ਬਾਣੀ। ਬੋਲੋ ਜੀ, ਗਾਵੋ ਸੱਚੀ ਬਾਣੀ, ਆਪ ਪੜ੍ਹਿਆ ਕਰੋ, ਕਿਉਂਕਿ ਸੁਣਤੇ ਪੁਨੀਤ ਕਹਤੇ ਪਵਿੱਤਰ। ਗੁਰੂ ਤਾਂ ਕਹਿ ਰਿਹਾ ਨਾ ਪੜ੍ਹ, ਪਰ ਅਸੀਂ ਨਹੀਂ ਪੜ੍ਹਦੇ। ਤੇ ਮੈਂ ਕਹਿੰਦਾ ਬਾਬਾ ਰਵਿਦਾਸ ਜੀ ਤੁਸੀਂ ਦੇਖੋ ਵੀ ਇਹ ਉਹਨਾਂ ਨੂੰ ਤੇ ਕਿਹਾ ਗਿਆ ਨਾ ਵੀ ਤੁਸੀਂ ਜਿਹੜੀ ਸ਼੍ਰੇਣੀ 'ਚ ਜਨਮ ਲਿਆ ਤੁਸੀਂ ਕਿਸੇ ਮੰਦਰ ਨਹੀਂ ਜਾ ਸਕਦੇ, ਤੁਹਾਡੇ ਵਾਸਤੇ ਕੋਈ ਧਰਮ ਨਹੀਂ, ਕੋਈ ਕਰਮ ਨਹੀਂ, ਨਾ ਤੁਸੀਂ ਜਨੇਊ ਪਾ ਸਕਦੇ ਹੋ, ਨਾ ਤੁਸੀਂ ਕਿਸੇ ਮੰਦਰ ਦੇ ਪੁਜਾਰੀ ਬਣ ਸਕਦੇ ਹੋ, ਨਾ ਤੁਸੀਂ ਕੋਈ ਧਰਮ ਗ੍ਰੰਥ ਪੜ੍ਹ ਸਕਦੇ ਹੋ। ਜੇ ਕਿਤੇ ਗਲਤੀ ਨਾਲ ਸੁਣ ਵੀ ਲੈਣ, ਪੜ੍ਹਨਾ ਤੇ ਦੂਰ ਦੀ ਗੱਲ ਹੈ ਜੀ, ਕੰਨਾਂ 'ਚ ਸਿੱਕੇ ਢਾਲ ਕੇ ਪਾਤੇ ਜਾਂਦੇ ਨੇ। ਤੁਸੀਂ ਅੱਜ ਵੀ ਪੰਜਾਬ ਤੋਂ ਬਾਹਰ ਚਲੋ, ਤੁਸੀਂ ਕਿਤੇ ਇੱਧਰ ਮੱਧ ਭਾਰਤ ਵੱਲ ਤੁਸੀਂ ਜਾ ਕੇ ਦੇਖੋ, ਅੱਜ ਵੀ ਤੁਸੀਂ ਕਿਤੇ ਜਾ ਕੇ ਦੇਖੋ ਤਾਂ ਸਹੀ, ਅੱਜ ਵੀ ਇਹ ਤਾਂ ਪੰਜਾਬ ਹੈ, ਇਹ ਬੜੀ ਕਿਰਪਾ ਇੱਥੇ। ਅੱਜ ਵੀ ਜਿਹੜੇ ਛੋਟੀ ਸ਼੍ਰੇਣੀ ਵਾਲੇ ਨੇ ਉਹਨਾਂ ਦੇ ਜਿਹੜੇ ਘਰ ਨੇ ਉਹ ਸਮਾਜ ਤੋਂ ਅਲੱਗਾ ਨੇ। ਉਹਨਾਂ ਨੂੰ ਹੁਕਮ ਹੈ ਕਿ ਜੇ ਤੁਸੀਂ ਜਾਂਦੇ ਹੋ ਨਾ, ਕਿ ਜਿਹੜੇ ਤੁਸੀਂ ਪੈਰ ਰੱਖਦੇ ਹੋ ਤੁਹਾਡੇ ਪੈਰਾਂ ਤੇ ਕਿਸੇ ਉੱਚ ਸ਼੍ਰੇਣੀ ਦਾ ਪੈਰ ਨਾ ਆ ਜੇ। ਅੱਜ ਵੀ ਉਹ ਵਿਚਾਰੇ ਅੱਗੇ ਟੱਲੀਆਂ ਖੜਕਾ ਕੇ ਜਾਂਦੇ ਨੇ ਜੀ।
ਤੇ ਮੈਂ ਕਹਿੰਦਾ ਕਿੰਨਾ ਕਠਿਨ ਸਮਾਂ। ਪਰ ਮੈਂ ਕਹਿੰਦਾ ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਉਹਨਾਂ ਨੇ ਹਾਰ ਨਹੀਂ ਮੰਨੀ ਵੀ ਠੀਕ ਹੈ, ਜਿਹੜਾ ਮੇਰਾ ਕਿੱਤਾ ਮੈਂ ਕਰਦਾ ਪਿਆ, ਇਹ ਕੋਈ ਕਿਸੇ ਦਾ ਕੋਈ ਠੇਕਾ ਥੋੜਾ ਹੈ ਵੀ ਤੁਸੀਂ ਧਰਮੀ ਬਣ ਸਕਦੇ ਹੋ, ਮੈਂ ਨਹੀਂ ਬਣ ਸਕਦਾ, ਮੈਂ ਕਿਉਂ ਨਹੀਂ ਬਣ ਸਕਦਾ, ਮੈਂ ਕਿਉਂ ਨਹੀਂ ਜਪ ਸਕਦਾ। ਬਹੁਤ ਕੁਝ ਸਹਿਣਾ ਪਿਆ, ਪਰ ਸਾਨੂੰ ਤਾਂ ਕੋਈ ਸਹਿਣਾ ਨਹੀਂ ਨਾ ਪੈ ਰਿਹਾ। ਸਾਨੂੰ ਤਾਂ ਆਜ਼ਾਦੀ ਦਿੱਤੀ ਹੈ ਨਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ। ਸਤਿਗੁਰ ਨੇ ਕਿਹਾ ਵੀ ਆਵੋ ਸਿੱਖ ਸਤਿਗੁਰ ਕੇ ਗਾਵੋ ਸੱਚੀ ਬਾਣੀ, ਵੀ ਆਓ ਬੈਠੋ ਪੜੋ, ਕਿਉਂਕਿ ਜਿਉਂ ਜਿਉਂ ਤੂੰ ਬਾਣੀ ਪੜ੍ਹੇਗਾ, ਜਿਉਂ ਤੂੰ ਬਾਣੀ ਸੁਣੇਗਾ, ਇਹ ਸੁਣਤੇ ਪੁਨੀਤ ਕਹਤੇ ਪਵਿੱਤ, ਤੇਰਾ ਭਲਾ ਹੋ ਜਾਏਗਾ। ਪਰ ਅਫਸੋਸ ਹੈ ਨਾ ਵੀ ਇੱਕ ਪਾਸੇ ਤਾਂ ਰੋਕਿਆ ਜਾਂਦਾ, ਉਹ ਵਿਚਾਰੇ ਯਤਨ ਕਰਦੇ ਨੇ, ਸਾਨੂੰ ਸਤਿਗੁਰੂ ਕਹਿਣ ਲੱਗਿਆ ਪੜੋ, ਪਰ ਅਸੀਂ ਕਹਿੰਦੇ ਸਾਨੂੰ ਟਾਈਮ ਨਹੀਂ ਲੱਗਦਾ। ਉੱਥੇ ਤੁਸੀਂ ਆਹ ਦੇਖੋ ਵੀ ਹੁਣ ਇਹ ਇੱਕ ਬੜਾ